ਵੀ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਨਹੀਂ ਥੱਕਦਾ ਵੀ ਚੰਡੀਗੜ੍ਹ ਸਾਡਾ ਹੈ। ਕੀ ਸ਼੍ਰੋਮਣੀ ਅਕਾਲੀ ਦਲ ਕੋਲ ਚੰਡੀਗੜ੍ਹ ਲਈ ਉਮੀਦਵਾਰ ਹੈ ਜਾਂ ਨਹੀਂ? ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅੱਜ ਸਿਆਸੀ ਚੋਣ ਮੈਦਾਨ ਜਿਹੜਾ ਕਿ ਪਾਰਲੀਮੈਂਟ ਦਾ, ਉਹ ਭਖਣ ਦੇ ਕਿਨਾਰੇ ਹੈ। ਐਂ ਸਮਝ ਲਓ ਵੀ ਨਾਮਜ਼ਦਗੀਆਂ ਦਾ ਅੱਜ ਲਗਭਗ ਦੂਜਾ ਤੀਜਾ ਦਿਨ ਹੈ। ਸੋ ਜੇਕਰ ਸਮੁੱਚੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਗਭਗ ਸਾਰੀਆਂ ਹੀ ਧਿਰਾਂ ਆਪਣੇ ਵੱਲੋਂ ਜ਼ੋਰ ਅਜਮਾਈ ਕਰਨ ਵਿੱਚ ਕੋਈ ਕਸਰ ਨਹੀਂ ਛੱਡਣਗੀਆਂ, ਜਿਨ੍ਹਾਂ ਦੇ ਵਿੱਚ ਮੁੱਖ ਧਿਰ ਯਾਨੀ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਯਾਨੀ ਕਿ ਆਮ ਆਦਮੀ ਪਾਰਟੀ ਨੇ ਪੂਰੇ ਤੇਰਾਂ ਦੇ ਤੇਰਾਂ ਕੈਂਡੀਡੇਟ, ਚੌਦ੍ਹਵਾਂ ਕੈਂਡੀਡੇਟ ਚੰਡੀਗੜ੍ਹ ਦੇ ਵਿੱਚ ਕਾਂਗਰਸ ਨਾਲ ਸਮਝੌਤੇ ਦੇ ਵਿੱਚ ਉਹਨਾਂ ਨੇ ਉਤਾਰ ਦਿੱਤਾ ਹੈ। ਸੋ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪੰਜਾਬ ਦੇ ਵਿੱਚ ਆਪਣੇ ਉਮੀਦਵਾਰ ਉਤਾਰੇ ਨੇ। ਇਸੇ ਤਰ੍ਹਾਂ ਕਾਂਗਰਸ ਨੇ ਆਪਣੇ ਉਮੀਦਵਾਰ ਉਤਾਰੇ ਨੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇ ਨੇ। ਸੋ ਜੇਕਰ ਪਿਛਲੀਆਂ ਦੋ ਹਜ਼ਾਰ ਉੱਨੀ ਦੀਆਂ ਸੋ ਜੇਕਰ ਆਪਾਂ ਪਿਛਲੀਆਂ ਦੋ ਹਜ਼ਾਰ ਉੱਨੀ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵਿੱਚ ਸਮਝੌਤਾ ਸੀ। ਸਮਝੌਤਾ ਕੀ ਸੀਗਾ? ਦਸ ਸ਼੍ਰੋਮਣੀ ਅਕਾਲੀ ਦਲ ਦੀਆਂ ਤੇ ਤਿੰਨ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਟਿਕਟਾਂ ਉਹ ਸਨ। ਉਹਨਾਂ ਦੇ ਵਿੱਚੋਂ ਕੁਛ ਯਾਨੀ ਕਿ ਦੋ ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ ਸੀਗੀਆਂ ਔਰ ਦੋ ਸੀਟਾਂ ਜਿਹੜੀਆਂ ਕਿ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ ਸੀ। ਸੋ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਚੋਣ ਮੈਦਾਨ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਹੈ ਤੇ ਬਹੁਜਨ ਸਮਾਜ ਪਾਰਟੀ ਵੀ ਪੂਰੇ ਜ਼ੋਰ ਸ਼ੋਰ ਨਾਲ ਹੈ ਤੇ ਹੋਰ ਸੱਜੀਆਂ ਖੱਬੀਆਂ ਪਾਰਟੀਆਂ ਜਾਂ ਆਜ਼ਾਦ ਉਮੀਦਵਾਰ ਉਹ ਵੀ ਸਾਰੇ ਚੋਣ ਮੈਦਾਨ ਦੇ ਵਿੱਚ ਨੇ। ਸੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਪੰਜਾਬੀ ਖੇਤਰੀ ਪਾਰਟੀ, ਜਿਹੜੀ ਕਿ ਆਪਣੇ ਆਪ ਨੂੰ ਖੇਤਰੀ ਪਾਰਟੀ ਕਹਿੰਦੀ ਹੈ ਔਰ ਚੰਡੀਗੜ੍ਹ ਤੇ ਪੂਰਾ ਦਾਅਵਾ ਕਰਦੀ ਹੈ, ਔਰ ਸਾਨੂੰ ਵੈਸੇ ਕਰਨਾ ਵੀ ਚਾਹੀਦਾ, ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਆਪਣਾ ਦਾਅਵਾ ਵੀ ਨਹੀਂ ਛੱਡਣਾ ਚਾਹੀਦਾ ਵੀ ਚੰਡੀਗੜ੍ਹ ਤੇ ਸਾਡਾ ਦਾਅਵਾ ਪੂਰਾ ਹੈ। ਪਰ ਜਿੱਥੇ ਤੱਕ ਸਿਆਸੀ ਧਿਰਾਂ ਸਿਆਸੀ ਧਿਰਾਂ ਦੇ ਵਿੱਚ ਪ੍ਰਮੁੱਖ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਇੱਕ ਦਾਅਵਾ ਕਰਦੀ ਨਹੀਂ ਥੱਕਦੀ ਵੀ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਨਹੀਂ ਥੱਕਦਾ ਵੀ ਚੰਡੀਗੜ੍ਹ ਸਾਡਾ ਹੈ ਔਰ ਅਸੀਂ ਚੰਡੀਗੜ੍ਹ ਤੇ ਪਹਿਰਾ ਦਿੰਦੇ ਹਾਂ। ਪਰ ਜਦੋਂ ਅੱਜ ਸਿਆਸੀ ਚੋਣਾਂ ਦਾ, ਪਾਰਲੀਮੈਂਟ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹੜੇ ਕਿ ਵੱਡੇ ਸਮੇਂ ਤੋਂ ਚੰਡੀਗੜ੍ਹ ਦੇ ਵਿੱਚ ਵਿਚਰ ਰਹੇ ਨੇ, ਡਿਪਟੀ ਮੇਅਰ ਵੀ ਰਹਿ ਚੁੱਕੇ ਨੇ, ਸਰਦਾਰ ਹਰਦੀਪ ਸਿੰਘ ਬੁਟੇਲਾ, ਉਹਨਾਂ ਨੂੰ ਕੁਝ ਦਿਨ ਪਹਿਲਾਂ ਉਹਨਾਂ ਨੇ ਉਮੀਦਵਾਰ ਐਲਾਨਿਆ ਸੀ।
ਔਰ ਦੂਸਰੀ ਧੜੱਲੇਦਾਰ ਉਮੀਦਵਾਰ ਤਾਂ ਐਲਾਨਿਆ ਨਹੀਂ, ਖੈਰ ਧੜੱਲੇਦਾਰ ਅਕਾਲੀ ਲੀਡਰ ਬੀਬਾ ਹਰਜਿੰਦਰ ਕੌਰ, ਜਿਹੜੀ ਕਿ ਜਿਸ ਨੂੰ ਹੁਣੇ-ਹੁਣੇ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਦੀਆਂ ਗਤੀਵਿਧੀਆਂ ਦੇ ਵਿਰੁੱਧ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੱਢ ਦਿੱਤਾ ਗਿਆ ਹੈ। ਸੋ ਜੇਕਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਭਾਈ ਹਰਦੀਪ ਸਿੰਘ ਬਟੇਲਾ, ਜਿਹੜੇ ਕਿ ਕਈ ਦਿਨਾਂ ਤੋਂ ਵਿਚਰਦੇ ਆ ਰਹੇ ਸਨ, ਕੱਲ੍ਹ ਉਹਨਾਂ ਨੇ ਪੇਪਰਾਂ ਨਾਮਜ਼ਦਗੀ ਭਰਨੀ ਸੀ। ਪਤਾ ਨਹੀਂ ਅਚਾਨਕ ਕਿਆ ਮੋੜ ਆਇਆ, ਉਹਨਾਂ ਨੇ ਉਮੀਦਵਾਰੀ ਵਾਪਸ ਕਰ ਦਿੱਤੀ। ਕੱਲੀ ਉਮੀਦਵਾਰੀ ਵਾਪਸ ਨਹੀਂ ਕੀਤੀ, ਉਹਨਾਂ ਨੇ ਪਾਰਟੀ ਦੀ ਮੈਂਬਰਸ਼ਿਪ ਵੀ ਔਰ ਪਾਰਟੀ ਦੇ ਪ੍ਰਧਾਨ ਤੋਂ ਅਸਤੀਫਾ ਵੀ ਦਿੱਤਾ। ਜਦੋਂ ਸਾਨੂੰ ਕਨਸੋ ਸਾਡੇ ਗੱਲ ਕੰਨ ਪਈ ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਕੱਲ੍ਹ ਉਹਨਾਂ ਨੇ ਪੂਰੀ ਮੀਟਿੰਗ ਕਰਕੇ ਆਪਣੇ ਵਰਕਰਾਂ ਦੀ, ਆਪਣੇ ਆਪ ਨੂੰ ਅਕਾਲੀ ਦਲ ਤੋਂ ਵੱਖ ਕਰਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹੁਣ ਦੋਸਤੋ, ਗੱਲ ਇਹ ਕਰਨੀ ਹੋਏਗੀ ਵੀ ਕਿਆ ਵੀਹ ਪੱਚੀ ਸਾਲ ਪੰਜਾਬ ਤੇ ਰਾਜ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਕੋਈ ਧੜੱਲੇਦਾਰ ਲੀਡਰ ਚੰਡੀਗੜ੍ਹ ਦੇ ਵਿੱਚ ਨਹੀਂ? ਕਿਆ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਆਪਣਾ ਦਾਅਵਾ ਚੰਡੀਗੜ੍ਹ ਤੇ ਨਹੀਂ? ਕਿਆ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਸਥਾਪਿਤ ਕੋਈ ਇਸ ਤਰ੍ਹਾਂ ਦੇ ਦੋ ਚਾਰ ਧੜੱਲੇਦਾਰ ਲੀਡਰ ਪੈਦਾ ਕੀਤੇ? ਇੱਥੇ ਇੱਕ ਕੁਐਸਚਨ ਮਾਰਕ ਲੱਗਦਾ ਹੈ। ਕਿਉਂ? ਕਿਉਂਕਿ ਜਦੋਂ ਬਟੇਲਾ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਸਹਿਯੋਗ ਨਹੀਂ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਅਸੀਂ ਪ੍ਰਧਾਨ ਨਾਲ ਗੱਲਬਾਤ ਕਰਦੇ ਤਾਂ ਪ੍ਰਧਾਨ ਸਾਡੇ ਨਾਲ ਦੋ ਮਿੰਟ ਤੱਕ ਗੱਲੇ ਨਹੀਂ ਕਰਦਾ, ਦੋ ਮਿੰਟ ਵਿੱਚ ਵੀ ਗੱਲ ਨਹੀਂ ਕਰਦਾ। ਜੇ ਆਪਾਂ ਇਹ ਗੱਲ ਕਹੀਏ ਵੀ ਵਿੱਤੀ ਤੌਰ ਤੇ ਵਿੱਤੀ ਤੌਰ ਤੇ ਕੋਈ ਸਹਿਯੋਗ ਨਹੀਂ ਦਿੱਤਾ, ਜੇ ਦੂਸਰੇ ਤੌਰ ਤੇ ਸਿਆਸੀ ਤੌਰ ਤੇ ਦੇਖੀਏ ਤਾਂ ਉਸ ਦੇ ਨਾਲ ਵੀ ਉਹਦਾ ਕੋਈ ਸਹਿਯੋਗ ਨਾ ਹੋਣ ਦਾ ਉਹਨਾਂ ਨੇ ਇੱਕ ਵੱਡੀ ਗੱਲ ਕੀਤੀ ਹੈ। ਸੋ ਉਹ ਆਪਣੀ ਉਮੀਦਵਾਰੀ ਵਾਪਸ ਕਰ ਚੁੱਕੇ ਆ, ਆਪਣੀ ਪ੍ਰਧਾਨਗੀ ਵਾਪਸ ਕਰ ਚੁੱਕੇ ਆ ਤੇ ਮੈਂਬਰਸ਼ਿਪ ਵੀ ਵਾਪਸ ਕਰ ਚੁੱਕੇ ਆ। ਹੁਣ ਇੱਥੇ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਲੱਗਦਾ ਹੈ ਵੀ ਕਿਆ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਉਮੀਦਵਾਰ ਚੰਡੀਗੜ੍ਹ ਤੇ ਉਤਾਰੇਗਾ? ਜੇ ਤਾਂ ਚੰਡੀਗੜ੍ਹ ਤੇ ਉਮੀਦਵਾਰ ਉਤਾਰਦਾ ਏ, ਫਿਰ ਤਾਂ ਸਾਰੇ ਪੰਜਾਬੀਆਂ ਨੂੰ ਮਾਣ ਹੈ ਬਈ ਇੱਕ ਵੱਡੀ ਖੇਤਰੀ ਪਾਰਟੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੱਡੀ ਖੇਤਰੀ ਪਾਰਟੀ ਹੈ, ਜਿਹੜੇ ਇੱਕ ਆਪਣੇ ਆਪ ਨੂੰ ਵੱਡੇ ਪੰਥ ਦੇ ਅਲੰਬਰਦਾਰ ਵੀ ਕਹਿੰਦੇ ਆ ਵੀ ਸਾਡੀ ਜਿਹੜੀ ਵੱਡੀ ਪੰਥਕ ਪਾਰਟੀ ਹੈ, ਕਿਆ ਪੰਥਕ ਪਾਰਟੀ ਦੇ ਕੋਲ ਇੱਕ ਚੰਡੀਗੜ੍ਹ ਵਾਸਤੇ ਉਮੀਦਵਾਰ ਨਹੀਂ? ਜਿਸ ਪਾਰਟੀ ਨੇ ਸਾਰੇ ਪੰਜਾਬ ਤੇ ਵੀਹ ਪੱਚੀ ਸਾਲ ਰਾਜ ਕੀਤਾ ਹੋਵੇ ਅਤੇ ਕੇਂਦਰ ਵਿੱਚ ਵਜ਼ੀਰੀਆਂ ਦਾ ਆਨੰਦ ਮਾਣਿਆ ਹੋਵੇ, ਅੱਜ ਉਸ ਪਾਰਟੀ ਦੇ ਕੋਲ ਚੰਡੀਗੜ੍ਹ ਵਾਸਤੇ ਇੱਕ ਉਮੀਦਵਾਰ ਨਹੀਂ ਲੱਭਦਾ।
ਅਗਰ ਇਸੇ ਤਰ੍ਹਾਂ ਹੁੰਦਾ ਏ ਤਾਂ ਅਸੀਂ ਸਮਝਦੇ ਹਾਂ ਵੀ ਚੰਡੀਗੜ੍ਹ ਦੇ ਵਿੱਚ ਕੋਈ ਸਥਾਪਿਤ ਅਕਾਲੀ ਆਗੂ ਇਹਨਾਂ ਨੇ ਪੈਦਾ ਨਹੀਂ ਕੀਤਾ, ਜਾਂ ਇਹ ਕਹਿ ਲਓ ਵੀ ਪਾਰਟੀ ਦਾ ਜਿਹੜਾ ਜਨਰਲ ਸਕੱਤਰ ਹੈ ਸਰਦਾਰ ਬਲਵਿੰਦਰ ਸਿੰਘ ਭੁੰਦੜ, ਉਹ ਵੀ ਉਮੀਦਵਾਰ ਹੋ ਸਕਦਾ ਜਾਂ ਕੋਈ ਹੋਰ ਉਮੀਦਵਾਰ ਹੋ ਸਕਦਾ, ਜਾਂ ਪਾਰਟੀ ਆਪਣੇ ਹਿੱਤਾਂ ਤੇ ਪਹਿਰਾ ਦਿੰਦੀ ਹੈ, ਜਾਂ ਪਾਰਟੀ ਨੂੰ ਪੰਜਾਬੀ ਖੇਤਰੀ ਪਾਰਟੀ ਕਹਾਉਣ ਦਾ ਅਖਤਿਆਰ ਹੈ, ਜਾਂ ਪੰਥਕ ਪਾਰਟੀ ਕਹਾਉਣ ਦਾ ਅਖਤਿਆਰ ਹੈ। ਇਹਨਾਂ ਸਾਰਿਆਂ ਸਵਾਲਾਂ ਤੇ ਕੁਐਸਚਨ ਮਾਰਕ ਲੱਗਦਾ ਹੈ। ਕਿਉਂ? ਕਿਉਂਕਿ ਅੱਜ ਦੋ ਦਿਨ ਬੀਤ ਚੁੱਕੇ ਨੇ। ਦੋ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਿਸੇ ਕਿਸਮ ਦੀ ਕੋਈ ਸਰਗਰਮੀ ਨਜ਼ਰ ਨਹੀਂ ਆ ਰਹੀ। ਜਦ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਸਰਗਰਮੀ ਨਜ਼ਰ ਨਹੀਂ ਆ ਰਹੀ ਤਾਂ ਇਹ ਸਮਝਿਆ ਜਾਂਦਾ ਹੈ ਵੀ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਲਗਭਗ ਭੋਗ ਪੈ ਚੁੱਕਿਆ ਹੈ। ਇਹ ਗੱਲ ਮੈਂ ਕਿਉਂ ਕਹਿਣਾ? ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਹਾਂ ਬਈ ਦੋਸਤੋ, ਅਜੇ ਤੱਕ ਇਹਨਾਂ ਕੋਲ ਕੋਈ ਧੜੱਲੇਦਾਰ ਉਮੀਦਵਾਰ ਉੱਥੇ ਪੈਦਾ ਨਹੀਂ ਹੋਇਆ ਜਾਂ ਪੈਦਾ ਹੋਣ ਨਹੀਂ ਦਿੱਤਾ। ਸਰਦਾਰ ਬਟੇਲਾ ਡਿਪਟੀ ਮੇਅਰ ਵੀ ਰਹੇ ਆ, ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਸੀ, ਉਹਨਾਂ ਦੇ ਨਾਲ ਵਰਕਰ ਦੇਣੇ ਚਾਹੀਦੇ ਸੀ, ਉਹਨਾਂ ਨੂੰ ਵਿੱਤੀ ਸਹਿਯੋਗ ਦੇਣਾ ਚਾਹੀਦਾ ਸੀ। ਤੇ ਉਹ ਜਦੋਂ ਉਹਨਾਂ ਨੇ ਦੇਖਿਆ ਬਈ ਮੈਂ ਇਕੱਲਾ ਹੀ ਰਹਿ ਗਿਆ, ਤਾਂ ਉਹਨਾਂ ਨੂੰ ਮਜਬੂਰਨ ਕੱਲ੍ਹ ਸੈਣੀ ਭਵਨ ਦੇ ਵਿੱਚ ਵੱਡਾ ਇਕੱਠ ਕਰਕੇ ਅਕਾਲੀ ਵਰਕਰਾਂ ਦਾ ਉਹਨਾਂ ਨੇ ਆਪਣੇ ਆਪ ਨੂੰ ਅਤੇ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਆਪ ਦੇ ਵਿੱਚ ਸ਼ਮੂਲੀਅਤ ਕੀਤੀ। ਸੋ ਇੱਥੇ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪਾਰਟੀ ਕੋਈ ਵਧੀਆ ਉਮੀਦਵਾਰ ਦਿੰਦੀ ਹੈ ਤਾਂ ਅਸੀਂ ਸਮਝਦੇ ਹਾਂ ਬਈ ਇਹ ਪੰਜਾਬੀ ਹਿੱਤਾਂ ਤੇ ਪਹਿਰਾ ਦਿੰਦੀ ਹੈ, ਇਹ ਚੰਡੀਗੜ੍ਹ ਤੇ ਪਹਿਰਾ ਦਿੰਦੀ ਹੈ, ਫਿਰ ਤਾਂ ਅਸੀਂ ਸਮਝਾਂਗੇ ਵੀ ਪਾਰਟੀ ਕੋਲ ਜਿਹੜੇ ਪੰਜਾਬੀਆਂ ਦੇ ਹਿੱਤ ਹੈ ਉਹ ਮੌਜੂਦ ਨੇ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕਰਦੀ ਹੈ। ਅਗਰ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਵਿੱਚ ਆਪਣੇ ਹਿੱਤਾਂ ਤੋਂ ਭੱਜਦੀ ਹੈ ਤਾਂ ਅਸੀਂ ਸਮਝਾਂਗੇ ਬਈ ਪਾਰਟੀ ਦੇ ਕੋਲ ਕੋਈ ਚੰਡੀਗੜ੍ਹ ਵਾਸਤੇ ਨੁਮਾਇੰਦਾ ਨਹੀਂ ਜਾਂ ਚੰਡੀਗੜ੍ਹ ਵਾਸਤੇ ਕੋਈ ਵਿਚਾਰਧਾਰਾ ਨਹੀਂ। ਸੋ ਦੋਸਤੋ, ਟਾਈਮ ਥੋੜ੍ਹਾ ਰਹਿ ਗਿਆ, ਚੌਦਾਂ ਤਰੀਕ ਤੱਕ ਨਾਮਜ਼ਦਗੀਆਂ, ਚੌਦਾਂ ਤਰੀਕ ਤੱਕ ਅਗਰ ਨਾਮਜ਼ਦਗੀਆਂ ਹੋ ਜਾਂਦੀਆਂ ਤਾਂ ਸਮਝਦੇ ਹਾਂ ਵੀ ਕੁਛ ਨਾ ਕੁਛ ਹੋਏਗਾ, ਸਤਾਰਾਂ ਨੂੰ ਵਾਪਸੀ ਹੈ। ਅਗਰ ਨਹੀਂ ਹੁੰਦਾ ਤਾਂ ਇੱਕ ਵੱਡਾ ਕੁਐਸਚਨ ਮਾਰਕ ਲੱਗਦਾ ਕੀ ਸ਼੍ਰੋਮਣੀ ਅਕਾਲੀ ਦਲ ਕੋਲ ਚੰਡੀਗੜ੍ਹ ਲਈ ਉਮੀਦਵਾਰ ਹੈ ਜਾਂ ਨਹੀਂ। ਸੋ ਦੋਸਤੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਦਿਓ। ਅਗਲੀ ਵੀਡੀਓ ਜਲਦੀ ਮਿਲਾਂਗੇ।